ਬਹੁਤੀ ਗਰਮੀ ਆ ਹੋਰ।
ਵੇਖ ਆਇਆ ਪਾਣੀ?
ਆਹੋ ਚਾਚਾ ਵੇਖ ਆਇਆ।
ਅੱਛਾ ਅੱਛਾ, ਉਹ ਨਾ ਬੂਟੀ ਜੀ ਬੜੀ ਹੋਣ ਡਈ ਉਹ ਝੋਨੇ ਤੇ, ਕਿਤੇ ਹੈ ਤੇ ਨਹੀਂ ਗੀ ਉਧਰ?
ਉਹ ਦਵਾਈ ਪਾ ਦਿੰਦੇ ਨੋਰਮਲੀ ਗੋਲਡ ਸਪਰੇਅ ਕਰ ਹੈਗੀ ਨਿੱਕੀ ਨਿੱਕੀ ਆ, ਤੂੰ ਝੋਟੇ ਨੇ ਨੱਪ ਲਈ ਆ ਪਰ।
ਨਹੀਂ ਹੈਗੀ ਉਧਰ? ਜੇ ਨਹੀਂ ਤਾਂ ਉੱਥੇ ਫੜ ਹੀ ਲੈ, ਉੱਥੇ ਦਵਾਈ ਪ- ਪਾਉਣੀ ਆ, ਪੈਸੇ ਲੱਗਣੇ ਆ, ਤੇ ਜੇ ਵਿਰਲੀ ਵਿਰਲੀ ਇਹਦੇ ਬੂਟੇ ਫੜ ਕੇ ਬਾ- ਬਾਹਰ ਮਾਰ।
ਚੱਲ ਵੇਖਦਾ ਜਿੱਦਣ ਹੁੰਦੀ ਆ ਉਹਦੇ ਨੂੰ ਛੁੱਟੀ ਫਿਰ ਕਰ ਲੈਨੇ, ਕੰਨ ਕਰ ਫੜ ਲੈਨੇ ਆ।
ਆਹੋ, ਤੂੰ ਤੇ ਉਹਦੇ ਫੜ ਹੀ ਲਓ।
ਹਾਂ ਆਹੋ ਫੜ ਲੈਨੇ ਆ।
ਹੈ?
ਆ ਫੜ ਲੈ, ਜਦੋਂ ਛੁੱਟੀ ਹੁੰਦੀ ਨਾ ਫਿਰ ਫੜ ਲੈਨੇ ਉਹਨੂੰ।
ਆਹੋ,
ਹੂੰ ਵਿਰਲੀ ਵਿਰਲੀ ਹੈਗੀ ਤਾਂ ਫੜੀ ਜਾਣੀ ਏਦਾਂ।
ਉਹ ਜੇ ਵਿਰਲੀ ਆ ਤਾਂ ਫਿਰ ਫੜ ਲਓ, ਜੇ ਸੰਘਣੀ ਆ ਤਾਂ ਫਿਰ ਤੇ ਦਵਾਈ ਪਾਉਣ ਦਾ ਫਾਇਦਾ ਵੀ ਆ।
ਹਾਂ ਤੇ ਹੋਰ ਮੈਂ ਚੱਲਿਆ ਸੀ ਤੁਹਾਡੇ ਵੱਲ ਤੇ ਤੁਹਾਡਾ ਬੂਹਾ ਵੱਜਾ ਸੀ, ਮੈਂ ਫਿਰ ਇੱਧਰ ਆ
ਹਾਂ। ਅੱਛਾ, ਉਹ ਮੈਂ ਲੰਮਾ ਪਿਆ ਸੀ।
ਆਹੋ ਤੇ ਮੈਂ ਕਿਹਾ ਫਿਰ ਸੁੱਤੇ ਹੋਣੇ ਤੇ ਮੈਂ ਕਿਹਾ ਕੀ ਠਾਲਣਾ ਵਾ।
ਹੂੰ।
ਤੋ ਆਇਆ ਹਰਜੀਤ ਦਾ ਫੋਨ, ਕੀਤੀ ਸੀ ਗੱਲ?
ਹਰਜੀਤ ਦਾ ਫੋਨ ਨਹੀਂ ਆਇਆ। ਹਰਜੀਤ ਨੂੰ ਮੈਂ ਫੋਨ ਕੀਤਾ ਸੀ ਤੇ ਉਹਨੇ ਫੋਨ ਚੁੱਕਿਆ ਨਹੀਂ।
ਹਾਂ
ਫਿਰ ਉਹਨੇ ਮੈਸੇਜ ਭੇਜਤਾ ਬੋਲ ਕੇ ਵੀ ਦੋ ਤਿੰਨ ਦਿਨ ਮੈਨੂੰ ਅਖੇ ਫੋਨ ਨਹੀਂ ਲਾਇਓ ਤੇ ਨਾ ਮੈਂ ਹੀ ਲਾਉਣਾ ਤੁਹਾਨੂੰ, ਮੈਂ ਇਹ ਆ ਵੀ ਮੈਨੂੰ ਕੰਮ ਵਾ ਜ਼ਿਆਦਾ, ਤੇ ਇਸ ਕਰਕੇ ਜਦੋਂ ਮੈਂ ਫੋਨ ਲਾਉਂਗਾ ਨਾ ਮੈਂ ਆਪੇ ਹੀ ਲਾਉਂਗਾ ਤੁਹਾਨੂੰ, ਤੁਸੀਂ ਮੈਨੂੰ ਫੋਨ ਨਾ ਲਾਇਓ, ਕੋਈ ਫਿਕਰ ਵਾਲੀ ਵੀ ਕੋਈ ਗੱਲ ਨਹੀਂ ਕਹਿੰਦਾ।
ਅੱਛਾ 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 ਠੀਕ ਹੈਗਾ, ਠੀਕ ਠਾਕ ਵਾ ਤਾਂ?
ਠੀਕ ਠਾਕ, ਰਾਜੀ ਬਾਜੀ ਵਧੀਆ।
ਹਾਂ
ਤੇ ਹਾਂ, ਮੈਸੇਜ ਉਹਨੇ ਭੇਜਤਾ ਸੀ ਬੋਲ ਬੋਲ ਕੇ।
ਆ ਮੈਂ ਕਿਹਾ ਸਿਆਂ ਤੋਂ ਕੀਤੀ ਗੱਲ ਤੁਹਾਂ ਉਹਦੇ ਨਾਲ।
ਨਹੀਂ ਨਹੀਂ ਹੋਈ ਨਹੀਂ, ਫਿਰ ਗੱਲ ਮੂਲ ਨਹੀਂ ਨਾ ਹੋਇਆ, ਤੇ ਕੋਈ ਨਹੀਂ ਹੋ ਜਾਊਗਾ, ਉਹਦਾ ਚਿੰਤਾ ਕਰ ਤੂੰ।
ਹੂੰ ਨਹੀਂ ਨਹੀਂ ਕਰਿਓ ਕਰੇਗਾ ਹੁਣ ਮੁੰਡਾ ਖਹਿੜੇ ਪਿਆ ਵਾ ਤੇ ਭੇਜੀਏਗਾ ਹੁਣ।
ਜਦੋਂ ਮੈਂ ਤੈਨੂੰ ਆਖੀ ਜਾਂਦਾ ਵੀ ਭੇਜ ਦਾਂਗੇ, ਫਿਰ ਕਾਹਦੀ ਗੱਲ ਆ? ਇਹ ਗੱਲ ਦਾ ਤੂੰ ਆਪਣੇ ਮਨ ਦੇ ਵਿੱਚੋਂ ਵਰਕਾ ਪਾੜ ਦੇ, ਇਹ ਮੇਰੀ ਜ਼ਿੰਮੇਵਾਰੀ ਆ।
ਉਹ ਤਾਂ ਹੈ ਹੀ ਹੈ।
ਹੁਣ ਘਲਾਉਣਾ ਕਦੋਂ ਘਲਾਉਣਾ, ਪੈਸੇ ਲਾਉਣੇ, ਕੀ ਕਰਨਾ, ਮੈਂ ਆਪੇ ਕਰ ਲੈਣਾ।
ਹੂੰ
ਠੀਕ ਆ?
ਚੱਲ ਪੈਸੇ ਲਾਵਾਂਗੇ, ਪੈਸੇ ਤੇ ਕਰਾਂਗੇ ਕਰਕੇ ਦਵਾਂਗੇ ਤੈਨੂੰ ਹੈਂ।
ਆ ਨਹੀਂ ਨਹੀਂ ਕੋਈ ਨਹੀਂ ਕੋਈ ਨਹੀਂ, ਤੂੰ ਹੀ ਹੁਣ ਇੰਨਾ ਡੇ ਕੰਮ ਕਰਨ, ਕੋਈ ਨਹੀਂ ਮੈਂ ਕਰੂੰਗਾ ਕੁਛ ਨਾ ਕੁਛ, ਜਿੱਦਾਂ ਵੀ ਹੋਊਗੀ ਆਪਾਂ ਖੜਾਂਗੇ।
ਨਹੀਂ ਤੁਸੀਂ ਖੜਨਾ ਵਾ।
ਆਹ ਕੋਈ ਗੱਲ ਨਹੀਂ ਗੀ, ਚਿੰਤਾ ਨਾ ਕਰਨ ਦੀ ਲੋੜ ਕੋਈ।
ਹੂੰ ਹੂੰ
ਹਾਂ, ਤੇ ਉਹ ਹੁੰਦੀ ਆ ਛੁੱਟੀ ਉਹਨੂੰ ਜਿੱਦਣ ਉਹਦੇ ਨੂੰ, ਤੇ ਉਹ ਫੜ ਲਈ ਫਿਰ ਬੂਟੀ ਜੀ ਫੜ ਲਓ, ਉਹ ਮੁੜ ਕੇ ਜਾਰੀ ਚੜ ਜਾਣੀ ਹੈ ਤਾਂ ਠੀਕ ਨਹੀਂ, ਉਹਨੇ ਝੋਨਾ ਨੱਪ ਲੈਣਾ ਏ।
ਹਾਂ ਹਾਂ ਚੱਲ ਮੈਂ ਫੜ ਲਾਂ। ਆਹ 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 ਚੱਲ ਫਿਰ ਕਰੀ ਫੋਨ ਹਰਜੀਤ ਨੂੰ ਜਦੋਂ ਵੀ ਆਉਂਦਾ ਨਾ ਫੋਨ ਕਰਨਾ ਹੈ।
ਕੋਈ ਨਹੀਂ ਆ ਜਾਊਗਾ, ਮੈਂ ਕਰ ਦੂੰਗਾ, ਦੱਸ ਦੂੰਗਾ।
ਹਾਂ ਠੀਕ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਕੀ ਹਾਲ ਆ?
ਹਾਂਜੀ ਵਧੀਆ, ਤੁਸੀਂ ਸੁਣਾਓ?
ਠੀਕ ਠਾਕ ਮੈਂ?
ਹਾਂਜੀ ਸਭ ਵਧੀਆ।
ਅੱਛਾ, ਤੇ ਉਹ ਮੈਂ ਤੇ ਤੈਨੂੰ ਟੱਕਰਨ ਟੱਕਰਨ ਕਰਦਾ ਸੀ ਵੀ ਮੈਨੂੰ ਮਿਲੇ ਮੁੰਡਾ ਤੇ ਮੈਂ ਗੱਲ ਕਰਾਂ, ਤੇ ਤੂੰ ਉਹਦੇ ਉਹਨੂੰ ਕੀ ਸਲਾਹਾਂ ਦੇਣ ਡਿਆ?
ਹਾਂਜੀ। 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 ਕਿਹੜੀ ਸਲਾਹ ਦਿੱਤੀ? ਮੈਂ ਕੋਈ ਵੀ ਕੁਝ ਵੀ ਨਹੀਂ ਕਿਹਾ।
ਤੂੰ ਆਖਣ ਡਿਆ ਸੀ ਨਾ ਉਹਦੇ ਨੂੰ ਵੀ ਮੇਰੇ ਮਾਮੇ ਨੇ ਅਖੇ ਕਾਗਜ਼ ਲਾਤੇ ਆ, ਮੈਂ ਬਾਹਰਲੇ ਮੁਲਕ ਚੱਲ ਜਾਣਾ ਵਾਂ, ਤੇ ਤੂੰ ਵੀ ਅਖੇ ਲਾ ਲਾ।
ਹਾਂਜੀ। ਹਾਂਜੀ, ਉਹ ਮੈਂ ਉੱਦਾਂ ਕਿਹਾ, ਮੈਂ ਕਿਹਾ ਚੱਲ ਉਮਰ ਹੋਈ, ਮੇਰੀ ਵੀ ਹੋਈ ਆ, ਹਾਣੀ ਅਸੀਂ ਦੋਵੇਂ ਜਾਣੇ ਬਾਹਰ।
ਕਾਕਾ ਮੇਰੀ ਸੁਣ ਲੈ ਗੱਲ, ਤੂੰ ਕਦੀ ਮੋਟਰਸਾਈਕਲ ਤੇ ਐ ਨੂੰ ਜਾਣਾ ਤੇ ਕਦੀ ਐ ਨੂੰ ਜਾਣਾ, ਤੇਰੇ ਗੇੜੇ ਆ ਵੱਧ, ਤੇ ਅਹੀਂ ਕਦੀ ਮੁੰਡੇ ਨੂੰ ਘਰੋਂ ਨੀ ਗਾ ਨਿਕਲਣ ਦਿੱਤਾ ਬਾਹਰ, ਤੇ ਅਹੀਂ ਤੇਰੇ ਨਾਲ ਨੀ ਗਾ ਘਲਾਉਣਾ ਬਾਹਰ।
ਹਾਂਜੀ।
ਘਲਾਉਣਾ ਤੇ ਮੇਰਾ ਚੁਟਕੀ ਦਾ ਕੰਮ ਇਦਾਂ, ਤੇਰੇ ਮਾਮੇ ਨੇ ਜਿਹੜੇ ਟਾਈਮ ਲਾਉਣਾ ਨਾ, ਮੈਂ ਤਾਂ ਇਦਾਂ ਜਹਾਜ਼ੇ ਇਦਾਂ ਚੜਾ ਸਕਦਾ।
ਤੇ ਇਹੋ ਜਿਹੀਆਂ ਸਲਾਹਾਂ ਨਹੀਂ ਕਿਸੇ ਨੂੰ ਦੇਈਦੀ ਹੁੰਦੀ। ਅਗਲੇ ਨੇ ਕੀ ਪਤਾ ਕਿੱਥੋਂ ਪੈਸੇ ਕਰਨੇ, ਕਿੱਥੋਂ ਨਹੀਂ ਕਰਨੇ। ਚਲੋ ਤੂੰ ਆਪਣੀ ਪੈਲੀ ਪੂੜੀ ਤੋਂ ਲੱਲੇਗਾ ਪੈਸੇ, ਕਿਸ ਤਰ੍ਹਾਂ ਕਰਕੇ ਘਲਾ ਜਾਵੇਂਗਾ ਬਾਹਰ। ਤੇ ਇਹ ਆ ਵੀ ਬਹੁਤਾ ਮਾਮਿਆਂ ਮੂਮਿਆਂ ਦੇ ਆਸ ਨਹੀਂ ਰੱਖੀ ਦੀ ਹੁੰਦੀ, ਨਾ ਮਾਸੜਾਂ ਦੇ ਫੁੱਫੜਾਂ ਦੇ ਆਸ ਨਹੀਂ ਰੱਖੀ ਦੀ ਹੁੰਦੀ। ਕੋਈ ਨਹੀਂ ਕਿਸੇ ਨੂੰ ਘਲਾਉਂਦਾ ਹੁੰਦਾ ਬਾਹਰ।
ਪਰ ਮੈਂ ਕਿਹੜੀ ਉਹਨੂੰ ਕੋਈ ਗਲਤ ਸਲਾਹ ਦਿੱਤੀ ਆ? ਮੈਂ ਚਲੋ ਉਮਰ ਹੋਈ ਆ, ਬਾਹਰ ਜਾਣਾ ਹੀ ਆ।
ਅਸੀਂ ਤੇ ਘਲਾਉਣ ਨੂੰ ਤੇ ਤੈਨੂੰ ਮੈਂ ਦੱਸਣ ਡਿਆ ਵੀ ਅਸੀਂ ਝੱਟ ਘਲਾ ਦਈਏ। ਅਸੀਂ ਆਨੇ ਵੀ ਚੱਲ ਅਜੇ ਇਹਦੀ ਉਮਰ ਅਜੇ ਪੜ੍ਹਨ ਦੀ ਆ, ਹਜੇ ਪੜ੍ਹਾਉਣਾ ਵਾ ਇਹਨੂੰ ਮੁੰਡੇ ਨੂੰ ਚੰਗਾ ਪੜ੍ਹਾ ਕੇ ਤੇ ਫੇਰ ਇਹਨੂੰ ਕਿਤੇ ਬਾਹਰ ਘਲਾਉਣਾ ਵਾ। ਇਹਨੂੰ ਪੂਰਾ ਚੰਡ ਕੇ ਘਲਾਉਣਾ ਵੀ ਇੱਥੋਂ। ਹੁਣ ਵੇਲਾ ਸਾਡੇ ਨਾਲ ਕੰਮ ਵੀ ਕਰਾਉਂਦਾ ਤੇ ਕੰਮ ਇਹ ਇੰਨਾ ਹੱਦੋਂ ਵੱਧ ਕਰਾਉਂਦਾ, ਤੇ ਅਸੀਂ ਇਹ ਆਨੇ ਆ ਵੀ ਇਹਨੂੰ ਪੂਰਾ ਚੰਡਿਆ ਜਾਵੇ ਵੀ ਜਿੱਥੇ ਜਾ ਕੇ ਐ ਸਟੈਂਡ ਤੇ ਖਲੋ ਸਕਦਾ, ਆਪਣਾ ਕੰਮ ਕਰ ਸਕਦਾ।
ਚਲੋ ਵਧੀਆ ਗੱਲ ਆ, ਆਪਣਾ ਕੰਮ ਕਰ ਸਕਦਾ ਵਾ।
ਹਾਂ,
ਮੈਂ ਕਿਹੜਾ ਕੋਈ ਗਲਤ ਕਿਹਾ ਉਹਨੂੰ ਜਾਂ ਮਾੜੀ ਸਲਾਹ ਦਿੱਤੀ ਆ।
ਨਹੀਂ ਗਲਤ ਆਖਿਆ ਨਹੀਂ, ਮੈਂ ਨਹੀਂ ਤੈਨੂੰ ਆਂਦਾ ਗਲਤ ਆਖਿਆ, ਪਰ ਇਹੋ ਜਿਹੀਆਂ ਸਲਾਹਾਂ ਨਹੀਂ ਦੇਈ ਹੁੰਦੇ। ਤੂੰ ਜਾਣਾ ਲੱਖ ਵਾਰ ਜਾ ਪੁੱਤ, ਜਿੱਥੇ ਮਰਜ਼ੀ ਜਾ, ਉਹ ਨਹੀਂ ਕੋਈ ਅਸੀਂ ਨੀ ਤੈਨੂੰ ਡੱਕਦੇ। ਬਾਕੀ ਇਹ ਵੀ ਉਹਨੂੰ ਨਹੀਂ ਤੂੰ ਕਹਿਣਾ ਉਹਦੇ ਨੂੰ ਵੀ ਚੱਲ ਬਾਹਰ ਜਾਣਾ ਜਾਂ ਕਿੱਦਾਂ ਕਰਨੀ, ਚੰਗਾ।
ਹਾਂਜੀ
ਹਾਂ, ਅਸੀਂ ਘਲਾ ਲਈਏ ਨਾ ਘਲਾ ਲਈਏ, ਠੀਕ ਨਹੀਂ? ਹਾਂ, ਬਾਕੀ ਚਲੋ ਮਹਾਰਾਜ ਤੇਰੇ ਤਰੱਕੀਆਂ ਬਖਸ਼ੇ ਸੱਚੇ ਪਾਤਸ਼ਾਹ। ਤੇ ਏਦਾਂ ਦੀ ਸਲਾਹ ਨਹੀਂ ਉਹਨੂੰ ਦੇਣੀ ਤੂੰ ਵੀ ਕਾਗਜ਼ ਲਾ ਲਾ, ਉਹ ਭੂਏ ਚੜੇ ਚੜ ਜਾਂਦਾ ਬੱਚਾ ਏਦਾਂ। ਉਹ ਤੇਰੇ ਵੱਲ ਵੇਖ ਕੇ ਤੇ ਉਹਨੇ ਛੰਡੇ ਮਾਰਦਾ ਵੀ ਮੈਂ ਵੀ ਜਾਣਾ, ਮੈਂ ਵੀ ਜਾਣਾ, ਰੌਲਾ ਪਾਇਆ ਉਹਨੇ ਘਰ ਆਣ ਕੇ ਕਿੱਦਾਂ ਆਪਣੇ ਪਿਓ ਨੂੰ ਡਿਆ ਤੰਗ ਕਰਨਾ। ਪਿਓ ਕੋ ਵਿਚਾਰੇ ਕੋਲ ਏਡੀ ਗੁੰਜਾਇਸ਼ ਨਹੀਂ ਕਿ ਹੈਗੀ ਉਹਦੇ ਕੋਲ ਘਲਾਉਣ ਦੀ, ਠੀਕ ਨਹੀਂ?
ਹਾਂਜੀ।
ਆਹੋ, ਤੇ ਇਹਦਾ ਸਲਾਹਾਂ ਇਹ ਇਹ ਨਹੀਂ ਵੀ ਉਹਦੇ ਨੂੰ ਹੋਰ ਵੀ ਕਿਸੇ ਨੂੰ ਸਲਾਹ ਨਹੀਂ ਏਦਾਂ ਦੀ ਦੇਈ ਦੀ ਹੁੰਦੀ ਮਾੜੀ।
ਨਹੀਂ, ਸਲਾਹ ਕਦੀ ਦਿੱਤੀ ਨੀ ਮੈਂ ਕਿਸੇ ਨੂੰ ਮਾੜੀ।
ਜਾਂ ਕਿਸੇ ਨੇ ਜਾਣਾ ਆਪਣੀ ਮਰਜ਼ੀ ਨਾਲ ਜਾਵੇ, ਕੋਈ ਨਾ ਜਾਵੇ। ਤੂੰ ਚੱਲਿਆ ਆਪਣੀ ਮਰਜ਼ੀ ਨਾਲ ਜਾ, ਕਿਸੇ ਨੂੰ ਗੱਲ ਨਹੀਂ ਦੱਸੀ ਦੀ ਹੁੰਦੀ ਵੀ ਮੈਂ ਬਾਹਰ ਚੱਲਿਆ ਵਾਂ। ਆਹ ਗੱਲ ਨਹੀਂ ਦੱਸੀ, ਲੋਕ ਤੇ ਲੱਤਾਂ ਖਿੱਚ ਲੈਂਦੇ ਜੱਟ।
ਚਲੋ ਕੋਈ ਗੱਲ ਨੀ, ਕੋਈ ਗੱਲ
ਆਹੋ, ਤੇ ਬਾਕੀ ਉਹ ਇਹ ਆ ਵੀ ਉਹ ਅਸੀਂ ਨੀ ਗਾ ਅਜੇ ਕੋਈ ਵੀ ਗੱਲ ਕਰਨੀ ਬਾਹਰ ਬੂਰ ਦੀ ਅਜੇ ਉਹਦੇ ਨਾਲ।
ਨੀ।
ਹਾਂ, ਜਦੋਂ ਮੈਂ ਘਲਾਉਣਾ ਆ ਨਾ ਤੇ ਮੈਂ ਨਾ ਰਾਤ ਵੇਖਣੀ, ਮੈਂ ਦਿਨ ਵੇਖਣਾ, ਮੈਂ ਘਲਾ ਦੇਣਾ।
ਵੇਖ ਲੈ ਇਹ ਦਾਦੇ ਦੇ ਕੰਮ, ਉਹਦੇ ਤੇ ਆਂਦਾ ਸੀ ਦਾਦਾ ਮੇਰਾ ਚੰਗਾ ਹੀ ਬੜਾ ਵਾ। ਇਹਦੀਆਂ ਇੱਥੇ ਗੱਲਾਂ ਸੁਣੀਆਂ ਤੇ ਗੱਲਾਂ ਹੀ ਹੋਰ ਕਰੀ ਜਾਂਦੇ ਮੈਨੂੰ। ਮੈਂ ਕਿਹੜੀ ਉਹਦੇ ਨੂੰ ਮਾੜੀ ਸਲਾਹ ਦਿੱਤੀ ਆ? ਇਹਨਾਂ ਦੀ ਗੱਲਾਂ ਤੋਂ ਵੇਖ ਕੇ ਤਾਂ ਇਦਾਂ ਲੱਗਦਾ ਇਹਨਾਂ ਨੇ ਉਹਦੇ ਨੂੰ ਬਾਹਰ ਭੇਜਣਾ ਹੀ ਨਹੀਂ ਹੈਗਾ, ਇੱਥੇ ਕੰਮ ਕਾਰ ਲਈ ਰੱਖਣਾ ਵਾ। ਆਂਦੇ ਸੀ ਜਦੋਂ ਮਰਜ਼ੀ ਬਾਹਰ ਭੇਜ ਦਾਂਗੇ। ਬਾਹਰ ਭੇਜਣਾ ਹੁੰਦਾ ਤੇ ਭੇਜ ਹੀ ਦੇਣਾ ਸੀ ਹੁਣ, ਕਾਗਜ਼ ਪੱਤਰ ਲਾ ਹੀ ਦੇਣੇ ਸੀ ਉਹਦੇ। ਕੋਈ ਗੱਲ ਨਹੀਂ, ਕਰਦਾ ਵਾਂ ਆਪਣੇ ਘਰ ਮੰਮੀ ਨਾਲ ਗੱਲ, ਉਹ ਵੀ ਮੇਰਾ ਦੋਸਤ ਹੀ ਆ, ਮੈਂ ਕਿਹੜੀ ਮਾੜੀ ਸਲਾਹ ਦੇਤੀ ਸੀ ਉਹਨੂੰ। ਕੋਈ ਨਹੀਂ, ਕਰਦਾ ਮੈਂ ਘਰੇ ਜਾ ਕੇ ਗੱਲ।
ਦੰਦਰ ਪਾਣੀ ਲਿਆ।
ਲਿਆਉਣੀ।
ਹੁਣ ਨਾ ਸਲਾਮਾਂ ਦਊਂਗਾ ਕਿਸੇ ਨੂੰ ਏਦਾਂ ਬੰਦੇ ਨੂੰ ਸਲਾਹਾਂ ਦੇਣੀਆਂ ਪੁੱਠੀਆਂ।
ਕਿੰਨੇ ਕੁ ਕਹਿਤਾ ਵਾ, ਕਿੰਨੇ ਪੁੱਠੀਆਂ ਸਲਾਹਾਂ ਤੁਹਾਨੂੰ ਦੇਤੀਆਂ ਵਾ, ਕੀ ਹੋ ਗਿਆ ਵਾ? ਜਦੋਂ ਹੀ ਆਉਂਦੇ ਤੱਤੇ ਹੀ ਆਉਂਦੇ ਬਾਹਰੋਂ।
ਤੱਤਾ ਤਾਂ ਮੈਂ ਕੋਈ ਨਹੀਂ ਆਇਆ।
ਨਹੀਂ, ਆਹ ਗੱਲਾਂ ਕਰਨ ਦੇ ਨਾ ਪੁੱਠੀਆਂ ਸਲਾਵਾਂ, ਮੈਂ ਕਿਹਾ ਕਿੰਨੇ ਦੇਤੀਆਂ?
ਮੈਂ ਤੇ ਆਣ ਕੇ ਉਹਦੇ ਨੂੰ ਸਲਾਹ ਦਿੱਤੀ ਸੀ ਨੇ, ਉਹਦੇ ਯਾਰ ਦੋਸਤ ਨੇ, ਕਰਨ ਨੇ, ਟੱਕਰ ਗਿਆ ਮੈਨੂੰ ਅੱਜ ਉੱਥੇ ਉਹ ਨਹਿਰ ਤੇ।
ਆਹੋ। ਹੂੰ। ਕਿੱਥੇ? ਤੇ ਫੇਰ
ਫਿਰ ਕੀ ਹੋਣਾ ਸੀ, ਖੁੰਬ ਠੱਪੀ ਉਹਦੀ ਪੂਰੀ ਕੇ।
ਆਪਣੇ ਨੂੰ ਕਹੋ ਕਿ ਤੁਸੀਂ ਲੋਕਾਂ ਨਾਲ ਲੜਾਈਆਂ ਲੈਣੀਆਂ, ਦੱਸ ਜੋਦੇ ਨੂੰ ਆਖੋ ਸਮਝਾਵੇ ਆਪਣੇ ਮੁੰਡੇ ਨੂੰ।
ਮੈਂ ਨਾ ਮੁੜ ਕੇ ਇਹੋ ਜਿਹੇ ਪੁੱਠੀਆਂ ਸਲਾਹਾਂ ਦਿੰਦੇ ਆ ਨਾ ਜਿਹੜੇ, ਇਹ ਮੁੜ ਕੇ ਨਾ ਆਊਗਾ ਇੱਧਰ ਨੂੰ। ਆਣ ਕੇ ਕਿਸੇ ਦੇ ਘਰ ਪਾੜ ਪਾਉਣਾ ਇਹਨਾਂ ਨੇ। ਉਹਨੂੰ ਮੈਂ ਦੱਸ ਆਇਆ, ਮੈਂ ਕਿਹਾ ਵੀ ਜਾਣਾ ਕਾਕਾ ਤੂੰ ਜਾ, ਮੈਂ ਕਿਹਾ ਮੈਂ ਬਾਹਰ ਘਲਾਉਣ ਤੇ ਇੱਕ ਮਿੰਟ 'ਚ ਮੈਂ ਕਿਹਾ ਘਲਾ ਸਕਦਾ।
ਪਰ ਜੀ ਹੂੰ ਆਹੋ।
ਮੈਂ ਕਿਹਾ ਕੀ ਆ ਤੂੰ ਸਲਾਹਕਾਰ ਵਾਂ?
ਤੁਸੀਂ ਆਖਣਾ ਸਾਡਾ ਚੁਟਕੀ ਦਾ ਕੰਮ ਆ ਬਾਹਰ ਘਲਾਉਣਾ।
ਮੈਂ ਦੱਸਿਆ, ਮੈਂ ਕਿਹਾ ਇਦਾਂ ਨਹੀਂ ਘਲਾ ਸਕਦਾ ਮੈਂ, ਤੇਰੇ ਮਾਮੇ ਨੇ ਟਾਈਮ ਲਾਉਣਾ।
ਆਹੋ। ਹੂੰ।
ਮੈਂ ਕਿਹਾ ਮੈਂ ਤਾਂ ਇਦਾਂ ਚੜਾ ਦੇਣਾ ਜਾਜੇ।
ਫੇਰ
ਮੈਂ ਕਿਹਾ ਜਦੋਂ ਚੜਾਉਣ ਤੇ ਮੈਂ ਆ ਗਿਆ ਨਾ, ਮੈਂ ਰਾਤੋਂ ਦਿਨ ਨਹੀਂ ਚੜਨ ਦੇਣਾ।
ਅਜੇ ਤਾਂ ਅਸੀਂ ਸੋਚਦੇ ਆਂ ਵੀ ਚੱਲ ਕੋਈ ਨਹੀਂ, ਨਿਆਣਾ ਵਾ, ਮਾਸਾ ਕਾਹੇ ਜੋਗਾ ਕੰਮ ਕਰਨ ਜੋਗਾ ਤੇ ਉੱਥੇ ਹੋ ਜੇ।
ਸਭ ਕੁਛ ਹੀ ਉਹਨੂੰ ਮੈਂ ਦੱਸ ਦਿੱਤਾ, ਹੋ ਗਈਆਂ ਉਹਦੀਆਂ ਨਾਲ ਗੱਲਾਂ।
ਅੱਛਾ।
ਹਾਂ,
ਤੇ ਹੁਣ ਜੋਦੇ ਨੂੰ ਆਖੋ ਵੀ ਮੁੰਡੇ ਨੂੰ ਬਾਹਰ ਨਾ ਨਿਕਲਣ ਦੇ, ਬਾਹਰ ਨਿਕਲੂਗਾ ਤੇ ਪੁੱਠੇ ਕੰਮਾਂ 'ਚ ਪਊਗਾ। ਐਦਾਂ ਦੋਸਤਾਂ ਨੇ ਇਹਨੂੰ ਭਜਲਾ ਕੇ ਲੈ ਜਾਣਾ ਵਾ, ਪਹਿਲਾਂ ਆਹ ਗੱਲਾਂ ਕਰਨੀਆਂ ਤੇ ਮੁੜ ਕੇ ਪੁੱਠੇ ਕੰਮਾਂ ਤੇ ਪਾਉਣਗੇ।
ਮੈਂ ਤਾਂ ਹੀ ਆਨਾ ਨਾ, ਜੋਦੇ ਨੂੰ ਵੀ ਕਹਿਣਾ ਤੇ ਗੁਰਪ੍ਰੀਤ ਨੂੰ ਵੀ ਕਹਿਣਾ ਵਾ ਵੀ ਮੁੰਡੇ ਨੂੰ ਬਾਹਰ ਨਹੀਂ ਉਹ ਪੈਰ ਪਾਉਣ ਦੇਣਾ। ਇਹਨੂੰ ਕਹੇ ਇੱਥੇ ਘਰੇ ਰਹਿਣਾ ਹੀ ਓ ਤੇ ਘਰ ਦਾ ਹੀ ਆਪਣਾ ਕੰਮ ਕਰਨਾ, ਤੇ ਆਪਣਾ ਬੇਸ਼ੱਕ ਟੈਲੀਵਿਜ਼ਨ ਵੇਖੋ, ਆਪਣਾ ਮੋਬਾਈਲ ਵੇਖੋ, ਇੱਥੇ ਘਰੇ ਰਹੋ, ਅਸੀਂ ਬਾਹਰ ਨਹੀਂ ਜਾਣ ਦੇਣਾ ਮੁੰਡੇ ਨੂੰ।
ਗੋਪੀ ਕਿਹੜੀ ਗਾੜੀ ਪੱਧਰੀ ਆ, ਗੱਲ ਸੁਣਦੀ ਮੇਰੀ ਚੱਜ ਨਾਲ? ਉਹ ਤੇ ਮੇਰੀ ਕਿਤੇ ਗੱਲ ਦਾ ਜ਼ਿਆਦਾ ਹੰਗਾਰਾ ਹੀ ਨਹੀਂ ਦਿੰਦੀ। ਮੈਂ ਆਪੇ ਹੀ ਰੌਲਾ ਪਾ ਕੇ ਸਿਰ ਖਪਾ ਕੇ ਮੈਂ ਆਪੇ ਹੀ ਆ ਜਾਂਦੀ। ਉਹ ਕਿਤੇ ਜਦੋਂ ਜੀ ਕਰਦਾ ਮਰਜ਼ੀ ਨਾਲ ਕੁੰਦੀ ਗਾੜੀ, ਉਹ ਵੀ ਕੁੰਦੀ ਆ, ਸੜੀ ਕੜੂਸ ਮਾਰਦੀ ਮੁੜ ਕੇ।
ਚੱਲ ਅੱਛਾ, ਸੁਣ ਲੈ ਮੇਰੀ ਗੱਲ, ਤੂੰ ਆਖੀ ਵੀ ਨਾ, ਕਿਉਂਕਿ ਤੁਸੀਂ ਆਪਸ ਵਿੱਚ ਖੇਬੜ ਪੈਂਦੀਆਂ ਵਾ ਤੇ ਨਿੱਕੀ ਨਿੱਕੀ ਗੱਲ ਤੋਂ ਮੁੜ ਕੇ ਗੱਲ ਹੋ ਜਾਂਦੀ ਵੱਡੀ।
ਆਹੋ, ਉਹਨੇ ਮੇਰੇ ਵੱਡੀ ਨਾਲੇ ਪਤਾ ਕੀ
ਮੈਂ ਆਪੇ ਜੋਧੇ ਨੂੰ ਕਹਿ ਲੈਣਾ ਵੀ ਇਹਨੂੰ ਨਾ ਬਾਹਰ ਜਾਣ ਦੇਵੀਂ ਮੁੰਡੇ ਨੂੰ।
ਆਖਣਾ, ਮੇਰੇ ਮੁੰਡੇ ਨੂੰ ਉੱਜਾ ਲਾਉਂਦੀ ਆ, ਮੇਰਾ ਤੇ ਮੁੰਡਾ ਚੰਗਾ ਵਾ। ਅਸੀਂ ਵੀ ਆਨੇ ਚੰਗਾ ਵਾ, ਅਸੀਂ ਆਨੇ ਗਾੜੀ ਵਾਸਤੇ ਔਖਾ ਹੋ ਜਾਣਾ ਮੁੜ ਕੇ।
ਅੱਜ ਇਹਨੇ ਸਲਾਹ ਦਿੱਤੀ ਹੈ, ਕਰਨ ਨੇ ਦਿੱਤੀ ਹੈ, ਮੁੜ ਕੇ ਕੱਲ ਨੂੰ ਹੋਰ ਕੋਈ ਦਊ ਇਹਨੂੰ ਸਲਾਹ।
ਆਹੋ, ਮੁੰਡਿਆਂ ਦੇ ਮੁੰਡੇ ਕਈ ਯਾਰ ਵਾ।
ਹੈ ਕਈ ਯਾਰ ਵਾ ਤੇ ਇੱਥੇ ਸਾਡਾ ਕੰਮ ਰੁਕ ਜਾਣਾ, ਕਿਸੇ ਨੇ ਕਹਿਣਾ ਐ ਕਰ ਲੋ, ਜੇ ਕਰ ਲੋ।
ਅਰੇ
ਠੀਕ ਹੈ।
ਉਦਾਂ ਤਾਂ ਚੱਲ ਚੰਗਾ ਹੋਇਆ ਤੁਸੀਂ ਉਹਨੂੰ ਆਖਿਆ ਵਾ।
ਹਾਂ,
ਮੁੰਡਾ ਤੁਹਾਡੇ ਗਾੜੀ ਕਿਤੇ ਕੋਇਆ ਗਿਆ ਤਾਂ ਨਹੀਂ, ਏਦਾਂ ਕੋਈ ਗੱਲ ਨਹੀਂ ਕੀਤੀ।
ਨਹੀਂ ਮੁੰਡੇ ਨੇ ਮੈਨੂੰ ਕੀ ਆਖਣਾ ਸੀ?
ਅੱਛਾ, ਮੈਂ ਕਿਹਾ ਅੱਜ ਕੱਲ ਦੇ ਨਿਆਣੇ ਬੜੇ ਉਂਤਰੇ ਹੁੰਦੇ ਅੱਜ ਕੱਲ ਨਾ ਕਿਸੇ ਨੂੰ ਗੱਲ ਕਰਨ ਦਾ ਜ਼ਮਾਨਾ ਨਹੀਂ ਜੇ ਹੈਗਾ।
ਉਹ ਨਹੀਂ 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 ਮੈਂ ਉਹਨੂੰ ਨਾ ਕੋਈ, ਸਿਰਫ ਮੈਂ ਮੈਂ ਉਹਨੂੰ ਇਹੋ ਗੱਲ ਆਖੀ, ਮੈਂ ਵੀ ਕਾਕਾ ਜਾਣਾ ਤੇ ਜੀ ਸਦਕੇ ਜਾ, ਪਰ ਸਾਡੇ ਮੁੰਡੇ ਨੂੰ ਨਾ ਇਦਾਂ ਇਹੋ ਜਿਹੀ, ਹਾਂ ਇਹੋ ਜਿਹੀਆਂ ਇਹ ਗੱਲਾਂ ਸਾਡੇ ਮੁੰਡੇ ਨਾਲ ਨਾਲ ਨਾ ਕਰ, ਠੀਕ ਨਹੀਂ?
ਉਸੇ ਵੇਲੇ ਹੀ ਨਿਆਣੇ ਮੁੜ ਕੇ ਇਕੱਠੇ ਹੋ ਕੇ ਘੇਰ ਲੈਂਦੇ ਵੀ ਆਹ ਬੁੱਢਾ ਮੈਨੂੰ ਮੱਤਾਂ ਦਿੰਦਾ ਸੀ। ਆ ਵੀ ਉਹਨੂੰ ਨਾ ਭੜਥੂ ਪਾ ਤੂੰ ਏਦਾਂ। ਆਹੋ। ਅਜੇ ਵੀ ਉਹਨੇ ਲਾ- ਉਹਨੇ ਤਾਂ ਲਾਈ ਆ, ਅਜੇ ਕਰਨ ਨੇ ਪੇਪਰ ਪੂਪਰ ਲਾਏ ਹੀ ਆ, ਅਜੇ ਕੀ ਪਤਾ ਕਦੋਂ ਨਿਕਲਣੇ ਆ।
ਕੋਈ ਗੱਲ ਨਹੀਂ, ਜਦੋਂ ਆਪੇ ਕੀ ਪਤਾ ਨਿਕਲਣੇ ਚਾਣਨੀ ਦੀਵਾਲੀ ਨੂੰ ਨਿਕਲਣੇ, ਕਦੋਂ ਨਿਕਲਣੇ ਆ।
ਤੇ ਉਹ ਸਾਡੇ ਮੁੰਡੇ ਨੂੰ ਤਾਂ ਭੂਏ ਚੜਾ ਗਿਆ ਨਾ।
ਹਾਂ ਨਾ ਤਾਂ ਹੀ ਲਿਲ ਲੱਗੀ ਆਗੇ, ਤਾਂ ਹੀ ਤੇ ਫਿਰ ਮਾਂ ਪਿਓ ਵੀ ਬੜੇ ਤਿਆਰ ਬੈਠੇ ਆ ਵੀ ਸਾਡਾ ਚੱਲ ਜੇ ਬਾਹਰ ਕਿਸੇ ਤਰ੍ਹਾਂ। ਇਹ ਸੋਚਦੇ ਹੀ ਨਹੀਂ ਕਿ ਮਾਸਾ ਵੀ ਵੀ ਬਾਹਰ ਉੱਥੇ ਕਿਤੇ ਰੁੱਖਾਂ ਨਾਲ ਪੈਸੇ ਲੱਗੇ ਆ, ਕੋਈ ਕੰਮ ਨਹੀਂ ਸਿੱਖਿਆ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ ਇੱਥੇ।
ਇਹ ਲਾਈ ਪਹਿਲੋਂ ਤੇ ਪਹਿਲੋਂ ਮੇਰੀ ਸੁਣੋ ਗੱਲ, ਪਹਿਲੋਂ ਤੇ ਉਹਦੇ ਲਾਈ ਲੱਗ ਜਿਹੜਾ ਮੁੰਡਾ ਮੁੰਡੇ ਨਾਲ ਗੱਲ ਕਰਕੇ ਤੇ ਆਪਣੇ ਘਰ ਆਣ ਕੇ ਡਹਿ ਪਿਆ, ਤੇ ਮੁੜ ਕੇ ਉਦੋਂ ਵੱਡਾ ਜੋਧਾ ਲਾਈ ਲੱਗ ਜਿਹੜਾ ਗੱਲ ਸੁਣ ਕੇ ਤੇ ਉਸੇ ਵੇਲੇ ਇੱਥੇ ਸਾਡੇ ਘਰ ਪੁੱਛਣ ਆ ਗਿਆ, ਦੱਸਣ ਆ ਗਿਆ ਵੀ ਲੈ ਕੇ ਜਾਓ, ਇਦਾਂ ਆਂਦਾ ਉਦਾਂ ਆਂਦਾ।
ਹੂੰ। ਉਹ ਚੱਲ ਉਹ ਤੇ ਨਿਆਣਾ ਦਵਿੰਦਰ, ਉਹ ਤੇ ਨਿਆਣਾ ਦਵਿੰਦਰ,
ਘਰੋਂ ਖਾ ਕੇ ਕੌਣ ਮੱਤਾਂ ਦਵੇ, ਕੌਣ ਸਮਝਾਵੇ ਇਹਨਾਂ ਨੂੰ?
ਇਹ
ਇਹਨਾਂ ਦਾ ਦਿਮਾਗ ਨਹੀਂ ਹੈਗਾ ਲੱਗਦਾ ਆਪਣਾ, ਇਹ ਲੋਕਾਂ ਦੇ ਇਸ਼ਾਰਿਆਂ ਤੇ ਨੱਚਦੇ ਹੀ ਹੋ।
ਇਹ ਚੱਲ ਉਹਦੇ ਤੇ ਆ ਨਿਆਣਾ, ਉਹਦੇ ਨੇ ਚੱਲ ਗੱਲ ਕਰਨੀ ਸੀ, ਇਹ ਗਾੜੀ ਸੋਚਦਾ ਨਾ, ਜੋਦਾ ਹੀ ਸੋਚਦਾ ਗਾੜੀ।
ਹੈ ਇਹੋ ਤੇ ਮੈਂ ਡਈ ਗੱਲ ਕਰਨ ਵੀ ਜੇ ਇੱਕ ਨੇ ਕੀਤੀ ਤੇ ਦੂਜਾ ਹੀ ਸਮਝ ਕੇ ਗੱਲ ਕਰਦਾ।
ਇਹਨਾਂ ਲੋਕਾਂ ਦੇ ਨਾ ਭੂਤ ਸਵਾਰ ਹੋਇਆ ਹੀ ਉਹ ਬਾਹਰ ਦਾ। ਉਹ ਉਧਰੋਂ ਆਉਂਦੇ ਆ, ਉਹਨਾਂ ਟੈਚੀ ਟੂਚੀ ਜੇ ਸੋਹਣੇ ਫੜੇ ਹੁੰਦੇ, ਉਧਰੋਂ ਵਧੀਆ ਬ੍ਰਾਂਡਡ ਲੀੜੇ ਪਾਏ, ਬੂਟ ਪਾਏ, ਐਨਕਾਂ ਲਾਈਆਂ, ਗਲ 'ਚ ਐਡੀ ਮੋਟੀ ਚੇਨੀ ਪਾਈ, ਪਤਾ ਨਹੀਂ ਝੂਠੀ ਪਾਈ ਫਿਰਦੇ ਹੁੰਦੇ ਆ, ਛਾਪਾਂ ਛੂਪਾਂ ਜਿਹੀਆਂ ਪਾਈਆਂ। ਤੇ ਇਹ ਇਹਨਾਂ ਦਾ ਇਰਾਦਾ ਵੀ ਪਤਾ ਨਹੀਂ ਵੀ ਉੱਥੇ ਕੀ ਗੱਲ ਵਾ, ਉੱਥੇ ਖਰੇ ਕਮਾਈ ਹੈ ਆ ਪੈਸੇ ਹੂਜ ਲੈਣੇ।
ਬਾਹਰੀਆਂ ਫੜੀਆਂ ਵਾ ਵੀ ਇਕੱਠੇ ਕਰਕੇ ਬਾਹਰੀਆਂ ਹੁੰਜ ਕੇ ਲੈ ਆਉਣੇ ਆ।
ਇਹਨਾਂ ਦੀ ਕੰਮ ਕਰਦੇ ਦੀ ਆਪਣੀ ਵੀਡੀਓ ਖਾ ਲੈਣ ਵੀ ਜਦੋਂ ਕੰਮ ਕਰਨ ਦੇ ਜਿੱਥੇ ਉਹ ਖਾ ਲੈਣ ਭਲਾ।
ਚੱਲ ਸ਼ਾ ਉਹ ਤੇ ਆਉਂਦੇ ਆ ਕਮਾਈ ਕਰਕੇ ਤੇ ਮੁੜ ਕੇ ਚਲੋ ਲੈ ਕੇ ਵੀ ਆਉਂਦੇ ਆ, ਤੇ ਜਿਨ੍ਹਾਂ ਨੇ ਨਹੀਂ ਕੰਮ ਕਰਨਾ ਉਹਨਾਂ ਦੇ ਮਨ 'ਚ ਇਹੋ ਹੀ ਆ ਵੀ ਉੱਥੇ ਖਰਿਆ ਪੈਸਾ ਉਦਾਂ ਹੀ ਰੁੱਖਾਂ ਦਾ ਲੱਗਾ ਵਾ।
ਹੂੰ
ਕੰਮ ਤੇ ਮਿਹਨਤ ਕਰਕੇ ਹੀ ਹੁੰਦਾ ਵਾ, ਚਲੋ ਆਉਂਦੇ ਵੀ ਆ।
ਤੇ ਉਹੀ ਮਿਹਨਤ ਉਹੀ ਮਿਹਨਤ ਇੱਥੇ ਕਰੀ ਜਾਣ। ਹਾਂ, ਇੱਥੇ ਮਿਹਨਤ ਨਹੀਂ ਗੀ। ਗੱਲ ਸੁਣ, ਕਿੱਲਾ ਦੋ ਕਿੱਲੇ ਸਬਜ਼ੀ ਲਾਈ ਹੋਵੇ, ਗਾੜੀ ਗੰਨਾ ਵਾ, ਝੋਨਾ ਵਾ, ਕਣਕ ਬੀਜੀ ਦੀ ਆ, ਤੋਰੀਆ ਬੀਜੀ ਦਾ, ਮਾਂਹ ਬੀਜ ਲਈ ਦੇ, ਪੈਸੇ ਦੇ ਚੌਵੀ ਘੰਟੇ ਜੱਟ ਦੇ ਮੁੱਕ ਨਹੀਂ ਸਕਦੇ।
ਬਸ ਕਰੋ, ਕਿਤੇ ਜੋਧੇ ਨੂੰ ਨਾ ਇਹ ਗੱਲ ਕਹਿ ਦਿਓ, ਮੁੜ ਕੇ ਅਗਲਿਆਂ ਨੇ ਇਹੋ ਕਹਿਣਾ ਵਾ ਵੀ ਆਪਣੇ ਤੇ ਨਿਆਣੇ ਬਾਹਰ ਘਲਾਏ ਆ ਤੇ ਸਾਨੂੰ ਏਦਾਂ ਮੱਤਾਂ ਦਿੰਦੇ ਆ। ਬਹੁਤ ਗੱਲਾਂ ਹੋ ਜਾਂਦੀਆਂ ਹੁੰਦੀਆਂ, ਦੁਨੀਆ ਮੂੰਹ ਤੇ ਕੋਹ ਵਾ ਤੇ ਬਾਅਦ ਚ ਕੋਹ ਵਾ।
ਉਹ ਤੇ ਹੁਣ ਚਲੋ ਪਹਿਲਾਂ ਦੇ ਗਏ ਆ ਨਾ ਨਿਆਣੇ ਸਾਡੇ, ਤੇ ਪਹਿਲਾਂ ਦੇ ਗਏ ਆ, ਇਹਨਾਂ ਨੇ ਜੇ ਨਵਾਂ ਘਲਾਉਣਾ ਵਾ। ਮੈਂ ਤਾਂ ਨਹੀਂ ਕਰਦਾ, ਮੈਂ ਉੱਥੇ ਕੀ ਕਰਨਾ, ਮੈਂ ਉਤਰਾਂ ਨੂੰ ਕਹਿਣਾ ਬਈ ਬਾਹਰ ਨਾ ਨਿਕਲਣ ਦੀ ਮੁੰਡੇ ਨੂੰ, ਬਸ ਆਹ ਗੱਲ ਕਹਿਣੀ।
ਉਹ ਜੋ ਤਾਂ ਹੱਥੋਂ ਹੋਊਗਾ ਕਹਿ ਲਿਓ।
ਹਾਂ
ਆ ਮੁੰਡਾ ਜਿਹਾ ਆਣ ਕੇ ਤੇ ਭੜਥੂ ਹੀ ਪਾ ਗਿਆ, ਨਾ ਕੋਈ ਗੱਲ ਨਾ ਕੋਈ ਬਾਤ, ਚੰਗਾ ਭਲਾ ਨਿਆਣੇ ਸਿਆਣੇ ਕੰਮ ਕਰਨ ਡਏ ਸੀਗੇ।
ਚੱਲ ਅੱਛਾ ਕੋਈ ਨਹੀਂ,
ਜੇ ਤੇ ਉਹਦੇ ਹੋਊ ਨਾ ਸਮਝ ਵਾਲਾ ਤੇ ਸਮਝ ਜੂਗਾ।
ਕੋਈ ਨਹੀਂ ਨਾ ਉਹਦੇ ਉਹਦੇ ਨੂੰ ਸਮਝਾਵਾਂਗੇ।
ਹੈਂ, ਕਰਨ ਦੀ ਮੰਮਾ ਦਾ ਫੋਨ, ਇਹਨੂੰ ਕੀ ਕੰਮ ਪੈ ਗਿਆ? ਹੈਲੋ,
ਹੈਲੋ,
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ।
ਹੋਰ ਸੁਣਾਓ ਕੀ ਹਾਲ ਆ?
ਹਾਂਜੀ, ਹਾਲ ਚਾਲ ਕਾਹਦੇ ਭੈਣ ਜੀ, ਮੈਂ ਤਾਂ ਤੁਹਾਨੂੰ ਲਾਮਾ ਦੇਣ ਵਾਸਤੇ ਫੋਨ ਕੀਤਾ ਆ।
ਕਿਉਂ, ਕੀ ਹੋਇਆ? ਲਾਮਾ? ਉਹਦੇ ਨੇ ਕੁਛ ਕੀਤਾ ਵਾ?
ਹਾਂਜੀ। ਨਹੀਂ, ਉਹਦੇ ਨੇ ਤੇ ਕੁਛ ਨੀ ਕੀਤਾ।
ਹਾਂ।
ਕਰਨ ਆਇਆ ਸੀ ਨਾ ਅੱਜ ਤੁਹਾਡੇ ਘਰ।
ਕਰਨ ਅੱਜ ਤੇ ਨਹੀਂ ਆਇਆ, ਕੱਲ ਆਇਆ ਸੀਗਾ।
ਆਹੋ, ਉਹਨੇ ਉਹਨੇ ਮੈਨੂੰ ਦੱਸਿਆ ਸੀਗਾ ਕਿ ਦੂਜਾ ਮੈਂ ਉਹਦੇ ਘਰ ਗਿਆ ਤੇ ਉਹਦੇ ਦਾਦੇ ਨੇ ਮੈਨੂੰ ਰੋਕ ਕੇ ਮੋਟਰਸਾਈਕਲ ਮੇਰਾ ਤੇ ਕਹਿੰਦਾ ਤੂੰ ਕਿੱਧਰ ਗੇੜੀਆਂ ਮਾਰਦਾ ਰਹਿਣਾ, ਸਾਡਾ ਮੁੰਡਾ ਤੇ ਕਦੇ ਬਾਹਰ ਨੀ ਫਿਰਦਾ ਹੈਗਾ ਤੇ ਤੂੰ ਫਿਰਦਾ ਰਹਿਣਾ ਤੇ ਇੱਧਰ ਨਾ ਆਇਆ ਕਰ। ਮੈਨੂੰ ਪਹਿਲਾਂ ਦੱਸੋ ਵੀ ਉਹ ਕਿਉਂ ਨਾ ਆਵੇ?
ਅੱਛਾ।
ਮੋਟਰਸਾਈਕਲ ਸਾਡਾ ਵਾ, ਤੇਲ ਅਸੀਂ ਪਵਾ ਕੇ ਦਿੰਨੇ ਆ, ਉਹ ਜਿੱਥੇ ਮਰਜ਼ੀ ਜਾਵੇ, ਇਹਨੇ ਸੜਕਾਂ ਬਣਵਾਈਆਂ ਵਾ।
ਆਹ ਨਹੀਂ, ਇਹ ਤੇ ਚਾਚੇ ਵਾਸਤੇ ਗਲਤ ਗੱਲ ਵਾ ਨਾ। ਫਿਰ ਉਹ ਘਰ ਨਹੀਂ ਪਹੁੰਚਿਆ, ਫਿਰ ਰਾਹ 'ਚ ਹੀ ਰੋਕ ਲਿਆ ਕਿਤੇ।
ਤੇ ਨਾਲੇ ਉਹ ਇਹਦੇ ਮਾਮੇ ਨੇ ਇਹਦੇ ਕਾਗਜ਼ ਭਰੇ ਸੀਗੇ ਤੇ ਕਿਤੇ ਉਹਦੇ ਨਾਲ ਨੀ ਗੱਲ ਕਰ ਦਿੱਤੀ ਤੇ ਉਹਨੇ ਰਸਤੇ ਦੇ ਵਿੱਚ, ਹਾਂ, ਤੇ ਉਹਨਾਂ ਨੇ ਰਸਤੇ ਦੇ ਵਿੱਚ ਰੋਕ ਕੇ ਇਹਨੂੰ ਕਰਨ ਨੂੰ ਤੇ ਕਹਿੰਦੇ ਇਹ ਤੁਸੀਂ ਦੱਸਦੇ ਫਿਰਦੇ ਆ ਉਹਨੂੰ ਮੁੰਡੇ ਸਾਡੇ ਨੂੰ ਪੁੱਠੀਆਂ ਸਲਾਹਾਂ ਦਿੰਦੇ ਫਿਰਦੇ।
ਆਹੋ, ਕੀਤੀ ਸੀ, ਕੱਲ ਕੀਤੀ ਸੀਗੀ। ਹਾਂ।
ਇਹਦੇ ਵਿੱਚ ਭੈਣ ਜੀ ਕਿਹੜੀ ਗੱਲ ਆ? ਮੇਰੇ ਭਰਾ ਨੇ ਲਾਉਣੇ ਨਹੀਂ ਸੀ ਉਹਦੇ ਕਾਗਜ਼?
ਆਹੋ, ਇਹ ਮਾਮੇ ਕਰਦੇ ਹੀ ਆ। ਅੱਛਾ, ਹੁਣ ਜਿੱਦਾਂ ਹੁਣ ਅਸੀਂ ਵੀ ਤਾਂ ਆਸ ਕਰਦੇ ਹੀ ਆ ਵੀ ਚਾਚੇ ਹੁਣੀ ਉਹਦੇ ਤੇ ਲਾਉਣਗੇ ਕਾਗਜ਼।
ਭੈਣ ਜੀ, ਮੈਂ ਤੁਹਾਨੂੰ ਸੱਚੀ ਗੱਲ ਦੱਸਾਂ, ਉਹਨਾਂ ਨੇ ਕਿਤੇ ਨੀ ਇਹਦੇ ਕਾਗਜ਼ ਲਗਾਉਣੇ। ਇਹੋ ਹੀ ਗੱਲ ਕਿਤੇ ਮੁੰਡਾ ਉਹਦੇ ਨੂੰ ਕਹਿ ਬੈਠਾ।
ਅੱਛਾ।
ਤੇ ਉਹ ਪਤਾ ਨੀ ਕੀ ਗੱਲ ਹੋਈ, ਉਹਨਾਂ ਨੂੰ ਕਿੱਥੋਂ ਪਤਾ ਲੱਗਾ ਈ ਤੇ ਉਹ ਕਹਿੰਦੇ ਕਿ ਇਹ ਤੁਸੀਂ ਪੁੱਠੀਆਂ ਸਲਾਹਾਂ ਦਿੰਦੇ ਆ।
ਨਹੀਂ, ਇਹ ਚ ਕਾਹਦੀਆਂ ਪੁੱਠੀਆਂ ਸਲਾਵਾਂ ਵਾ? ਵੀ ਨਿਆਣੇ ਦੇ ਹੁਣ ਉਹ ਕਹਿੰਦਾ ਵੀ ਮੇਰੇ ਕਾਗਜ਼ ਲੱਗੇ ਆ ਤੇ ਚੱਲ ਤੂੰ ਵੀ ਲਵਾ ਲਾ ਤੇ ਆਪਾਂ ਇਕੱਠੇ ਹੀ ਚੱਲ ਜਾਵਾਂਗੇ। ਇਹ 'ਚ ਪੁੱਠੀਆਂ ਸਲਾਵਾਂ ਵਾਲੀ ਤੇ ਕੋਈ ਗੱਲ ਹੀ ਨਹੀਂ ਹੈਗੀ। ਉਦਾਂ ਹੀ ਚਾਚੇ ਨੂੰ ਨਾ ਲੱਗਦਾ ਵਾ ਕਿ ਜਿੱਦਾਂ ਹੁਣ ਕੱਲ ਗਿਆ ਸੀ ਨਾ ਤੇ ਪਾਪਾ ਕਹਿਣ ਵੀ ਉਹਦੇ ਦੇ ਵੀ ਕਾਗਜ਼ ਲਾਓ ਵੀ ਕਰਨ ਦੇ ਲੱਗੇ ਆ, ਤੇ ਉਹ ਫਿਰ ਤਾਂ ਹੀ ਉਹਨਾਂ ਨੂੰ ਗੁੱਸਾ ਚੜਿਆ ਹੋਣਾ ਵਾ ਵੀ ਅਸੀਂ ਤੇ ਕੰਮ ਕਰਾਉਣ ਦਾ ਮੁੰਡੇ ਤੋਂ ਤੇ ਇਹ ਕਾਗਜ਼ ਲਵਾਉਂਦੇ ਫਿਰਦੇ ਆ।
ਹਾਂਜੀ। ਭੈਣ ਜੀ, ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਉਹ ਤੁਸੀਂ ਤਾਂ ਉਹਨਾਂ ਤੋਂ ਕੁਛ ਲੈਣਾ ਹੋਊਗਾ ਹਨਾ, ਅਸੀਂ ਉਹਨਾਂ ਤੋਂ ਕਿਹੜਾ ਕੁਛ ਲੈਣਾ ਆ? ਮੇਰੇ ਮੁੰਡੇ ਨੂੰ ਕਾਹਤੋਂ ਰਸਤੇ 'ਚ ਰੋਕਦਾ ਆ?
ਨਹੀਂ, ਇਹ ਤੇ ਗਲਤ ਹੋਇਆ ਗੱਲ ਚਾਚੇ ਵਾਸਤੇ। ਕੋਈ ਨਹੀਂ, ਮੈਂ ਨਾ ਚਾਚੀ ਨੂੰ ਕਹੂੰਗੀ ਵੀ ਇਦਾਂ ਤਾਂ ਨਾ ਕਰਿਆ ਕਰਨ ਮੁੰਡੇ ਨਾਲ।
ਇਹ ਤੂੰ ਮੋਟਰਸਾਈਕਲ ਲੈ ਕੇ ਕਦੀ ਇੱਧਰ ਆ ਜਾਨਾ, ਕਦੀ ਉੱਧਰ ਆ ਜਾਨਾ, ਸਾਡੇ ਮੁੰਡੇ ਨੂੰ ਵੀ ਤੂੰ ਕੰਮ ਨੀ ਕਰਨ ਦਿੰਦਾ ਹੈਗਾ ਤੇ ਅਸੀਂ ਤਾਂ ਮੁੰਡੇ ਤੋਂ ਕੰਮ ਲੈਣਾ ਹੁੰਦਾ ਵਾ। ਤੁਸੀਂ ਲੈਣਾ ਤੇ ਲਈ ਜਾਓ, ਅਸੀਂ ਕਿਹੜਾ ਉਹਨਾਂ ਨੂੰ ਰੋਕਦੇ ਪਏ ਆ। ਤੇ ਹੁਣ ਨੀ ਆਇਆ ਕਰੂਗਾ ਕਰਨ ਇੱਧਰ ਨੂੰ।
ਨਹੀਂ ਭੈਣ ਜੀ, ਕਰਨ ਆਇਆ ਕਰੂਗਾ, ਕਿਉਂ ਨਹੀਂ ਆਇਆ ਕਰੂਗਾ? ਉਹਨੇ ਸਾਡੇ ਘਰ ਆਉਣਾ, ਕਿਹੜਾ ਚਾਚੇ ਕੇ ਘਰ ਜਾਣਾ ਵਾ? ਨਾਲੇ ਉਹਦੇ ਦਾ ਤੇ ਕਰਨ ਦਾ ਪਿਆਰ ਹੀ ਬੜਾ ਵਾ। ਏਦਾਂ ਨਾ ਤੁਸੀਂ ਰੋਕਿਓ ਨਾ ਮੁੰਡੇ ਨੂੰ।
ਉਹੀ ਤੇ ਮੈਂ ਤਾਂ ਤਾਂ ਹੀ ਨੀ ਇਹਨੂੰ ਰੋਕਦੀ ਹੈਗੀ ਵੀ ਚਲੋ ਨਿਆਣਿਆਂ ਦਾ ਪਿਆਰ ਆ ਤੇ ਜਾਂਦੇ, ਕੋਈ ਗੱਲ ਨੀ, ਮੈਨੂੰ ਵੀ ਕੋਈ ਡਰ ਨੀ ਹੁੰਦਾ। ਤੇ ਆ ਜਦੋਂ ਆ ਗੱਲ ਕੀਤੀ ਤੇ ਮੇਰੇ ਮਨ ਨੂੰ ਬੜਾ ਧੱਕਾ ਜਿਹਾ ਲੱਗਾ। ਇਹ ਕੋਈ ਮਾਮੇ ਮਾਸੀਆਂ ਨੀ ਲਿਜਾਂਦੇ ਹੁੰਦੇ, ਕੋਈ ਨੀ ਲੈ ਕੇ ਜਾਂਦਾ ਹੁੰਦਾ, ਤੇ ਫਿਰ ਆਪ ਲਾਰੇ ਹੀ ਲਾਉਣ ਡਿਆ ਹੈ। ਤੁਸੀਂ ਇਹਨਾਂ ਦੇ ਲਾਰਿਆਂ 'ਚ ਨਾ ਰਹੋ ਤੇ ਨਾਲੇ ਉਹਦੇ ਅਸੀਂ ਭਰੇ ਆ ਕਾਗਜ਼ ਤੇ ਤੁਸੀਂ ਵੀ ਮੁੰਡੇ ਦੇ ਭਰੋ ਹਾਂ।
ਆ ਨਹੀਂ, ਉਹ ਤੇ ਹੈ ਹੀ ਆ, ਭਰਾਂਗੇ। ਤੇ ਤੁਸੀਂ ਨਾ ਟੈਨਸ਼ਨ ਨਾ ਲਓ, ਐਵੇਂ ਗੁੱਸੇ 'ਚ ਨਾ ਆਓ। ਕੋਈ ਨਹੀਂ, ਮੈਂ ਚਾਚੀ ਨੂੰ ਨਾ ਪੁੱਛਦੀ ਆ
ਚਲੋ ਠੀਕ।
ਤੁਸੀਂ ਠੰਡੇ ਹੋਵੋ।
ਨਹੀਂ ਭੈਣ ਜੀ, ਠੰਡੇ ਹੋਣ ਵਾਲੀ ਗੱਲ ਨਹੀਂ ਆ। ਮੁੰਡੇ ਨੂੰ ਮੁੰਡਾ ਪਤਾ ਕਿੰਨਾ ਗੁੱਸਾ ਕਰਨ ਦਿਆ, ਕਹਿੰਦਾ ਮੰਮੀ ਉਹਨਾਂ ਨੇ ਕਰਨਾ ਤੇ ਉਹਦੇ ਦਾਦੇ ਨੇ ਕੁਛ ਨੀ, ਤੇ ਉਹਦੇ ਇੰਨਾ ਵਿਸ਼ਵਾਸ ਕਰਦਾ ਨਾ ਉਹਨਾਂ ਦੇ ਉੱਤੇ ਤੇ ਸਾਰਾ ਕੰਮ ਕਰਦਾ ਰਹਿੰਦਾ ਆ। ਚਲੋ ਦੁੱਖ ਤੇ ਭੈਣ ਜੀ ਲੱਗਦਾ, ਇਕੱਠੇ ਪੜ੍ਹਦੇ ਆ ਹਨਾ, ਤੇ ਮੈਨੂੰ ਬੜਾ ਆਇਆ ਕਿ ਐਵੇਂ ਇਹਨਾਂ ਦੇ ਲਾਰਿਆਂ 'ਚ ਨਾ ਕਿਤੇ ਤੁਸੀਂ ਰਹਿ ਜਿਓ।
ਹਾਂ।
ਜਿੱਦਾਂ ਉਹ ਬੋਲੇ ਨਾ, ਮੈਂ ਤੇ ਘਰ ਆ ਜਾਣਾ ਸੀ ਲੜਨ।
ਨਹੀਂ ਚਲੋ ਕੋਈ ਗੱਲ ਨਹੀਂ, ਤੇ ਮੈਂ ਉਹ ਤੇ ਮੈਂ ਵੀ ਕਹਿੰਦੀ ਇਹਦੇ ਪਾਪਾ ਨੂੰ ਬੜਾ ਵਾ ਕਹਿੰਦੀ ਆ ਵੀ ਐਵੇਂ ਲਾਰਿਆਂ ਜਿਹਾ 'ਚ ਨਾ ਰਹੋ, ਸਾਰਾ ਦਿਨ ਕੰਮ ਵੀ ਪਿਓ ਪੁੱਤ ਉਹਨਾਂ ਦਾ ਕਰਦੇ ਆ ਤੇ ਪਰ ਹਾਲ ਵੀ ਕੋਈ ਨਹੀਂ ਹੈਗਾ ਇਹਨਾਂ ਦਾ। ਕੋਈ ਨਹੀਂ, ਮੈਂ ਪੁੱਛਦੀ ਆ ਫਿਰ ਚਾਚੀ ਨੂੰ। ਹਾਂ ਚਲੋ ਠੀਕ ਆ, ਹਾਂ ਠੀਕ ਆ, ਚੰਗਾ।
ਚਲੋ ਠੀਕ ਆ ਭੈਣ ਜੀ, ਠੀਕ।
ਹਾਂ ਤੇ ਹੱਦ ਹੀ ਹੋ ਗਈ ਇਹਨਾਂ ਵਾਲੀ, ਹੁਣ ਉਹਦੇ ਯਾਰਾਂ ਦੋਸਤਾਂ ਨੂੰ ਵੀ ਰੋਕ ਰੋਕ ਕੇ ਤੇ ਲਾਮੇ ਦੇਣ ਦਿਆ ਵਾ। ਇਹ ਥੋੜ੍ਹੀ ਚਾਚੇ ਵਾਸਤੇ ਕੰਮ ਚੰਗਾ ਵਾ। ਕਹਿੰਦੇ ਹੋਣੇ ਆ ਜੇ ਉਹਦੇ ਬਾਹਰ ਚਲੇ ਗਿਆ ਤਾਂ ਸਾਡਾ ਕੰਮ ਕੌਣ ਕਰੂਗਾ। ਮੈਂ ਤਾਂ ਪਹਿਲਾਂ ਹੀ ਕਹਿੰਦੀ ਸੀ ਇਹਨਾਂ ਨੂੰ, ਇਹਨਾਂ ਨੇ ਤਾਂ ਉਹਦੇ ਨੂੰ ਕੰਮ ਜੋਗਾ ਹੀ ਰੱਖਣਾ ਇੱਥੇ। ਪਹਿਲਾਂ ਆਪਦੇ ਮੁੰਡੇ ਭੇਜ ਗਿਆ ਭੇਜ ਲਿਆ ਤੇ ਉਹਦੇ ਪਾਪਾ ਨੂੰ ਕੰਮ ਜੋਗਾ ਰੱਖ ਲਿਆ ਤੇ ਹੁਣ ਗਾਂਹ ਉਹਦੇ ਨੂੰ ਕੰਮ ਜੋਗਾ ਰੱਖ ਲੈਣਾ ਵਾ। ਕੋਈ ਨਹੀਂ, ਮੈਂ ਚਾਚੀ ਨੂੰ ਪੁੱਛਦੀ ਆ ਭਲਾ।
ਹੈਲੋ, ਕਿੱਧਰ
ਚਾਚੀ ਵੱਲ ਚੱਲੀ ਆ।
ਇਹ ਵੇਲੇ ਬੜੀ ਗੁੱਸੇ 'ਚ?
ਤੇ ਜਾਣਾ ਹੀ ਆ ਗੁੱਸੇ 'ਚ।
ਕੀ ਹੋ ਗਿਆ?
ਇੱਕ ਵਾਰ ਮੈਂ ਚਾਚੀ ਨੂੰ ਪੁੱਛ ਕੇ ਆਵਾਂ ਨਾ ਭਲਾ।
ਚਾਚੀ ਨੇ ਕੀ ਗੋਲਾ ਮਾਰਤਾ ਤੇ ਕੀ ਪੁੱਛ ਕੇ ਆਉਣਾ?
ਚਾਚੀ ਨੇ ਕੁਛ ਨਹੀਂ ਕੀਤਾ, ਪਰ ਚਾਚਾ ਨਹੀਂ ਭਲੀ ਗੁਜ਼ਾਰਦਾ ਪਿਆ।
ਤੂੰ ਤਾਂ ਚਾਚੇ ਦੁਆਲੇ ਹੋਈ ਰਹਿੰਦੀ ਹੈ, ਕੀ ਕਰਤਾ ਚਾਚੇ ਨੇ ਅੱਜ?
ਚਾਚੇ ਨੇ ਉਹਨੂੰ ਕਰਨ ਨੂੰ ਰਸਤੇ 'ਚ ਘੇਰਿਆ ਹੀ।
ਘੇਰਿਆ ਬਹਿ ਕੇ ਦੱਸ ਕੀ ਆ ਘੇਰਿਆ, ਕਿੱਥੇ ਰਸਤੇ 'ਚ ਘੇਰਿਆ?
ਬਹਿ ਕੇ ਦੱਸ ਇੱਥੇ ਮੈਂ ਉੱਧਰ ਜਾਣਾ ਹੀ, ਹੁਣ ਮੈਨੂੰ ਇੱਥੇ ਬਿਠਾ ਲਓ।
ਪਹਿਲਾਂ ਗੱਲ ਦੱਸ ਮੈਨੂੰ ਕੀ ਆ?
ਕਰਨ ਦੀ ਮਾਂ ਦਾ ਫੋਨ ਆਇਆ ਸੀਗਾ, ਪਤਾ ਕਿੰਨੀ ਗੁੱਸੇ ਦੇ ਵਿੱਚ ਸੀ ਉਹ।
ਕੀ ਇਹ ਕੀ ਆਂਦੀ ਕਰਨ ਦੀ ਮਾਂ?
ਕਹਿੰਦੀ ਮੇਰੇ ਮੁੰਡੇ ਨੂੰ ਉਹ ਕਿਤੇ ਆਉਣ ਡਿਆ ਸੀ ਉਹਦੇ ਨੂੰ ਮਿਲਣ, ਤੇ ਚਾਚੇ ਨੇ ਉੱਥੇ ਰਾਹ 'ਚ ਘੇਰ ਲਿਆ ਉਹਨੂੰ।
ਤੇ ਚਾਚੇ ਨੇ ਫਿਰ ਕੀ ਕਹਿ ਤਾ ਉਹਨੂੰ?
ਕਿਹਾ ਕੀ ਕਹਿੰਦੇ ਕਿ ਤੂੰ ਮੋਟਰਸਾਈਕਲ ਤੇ ਕਦੀ ਉੱਧਰ ਨੂੰ ਜਾਣਾ ਕਦੀ ਉੱਧਰ ਨੂੰ ਜਾਣਾ ਵਾ, ਸਾਡੇ ਘਰ ਨਾ ਤੂੰ ਆਇਆ ਕਰ, ਸਾਡੇ ਮੁੰਡਿਆਂ ਨੂੰ ਪੁੱਠੀਆਂ ਸਲਾਹਾਂ ਦੇਣਾ ਜੇ ਉਹ ਜੋ ਲਗਾ।
ਨਹੀਂ ਇੱਦਾਂ ਨਹੀਂ ਚਾਚਾ ਕਹਿ ਸਕਦਾ।
ਮਾਂ ਕਹਿੰਦੀ ਕਹਿੰਦੀ ਅਹ, ਅਹ, ਸੜਕਾਂ ਜਿਹੜੀਆਂ ਵਾ ਉਹ ਇਹਨਾਂ ਨੇ ਬਣਾਈਆਂ, ਤੁਹਾਡੇ ਚਾਚੇ ਨੇ ਬਣਾਈਆਂ ਵਾ। ਤੇਲ ਕਹਿੰਦੀ ਇਹੀ ਪਾ ਕੇ ਦੇਣਾ ਮੁੰਡੇ ਨੂੰ, ਕਹਿੰਦੀ ਇਹਨੇ ਪਾ ਕੇ ਦੇਣਾ ਵਾ ਜਿਹੜਾ ਇਹ ਔਖਾ ਹੁੰਦਿਆ ਵਾ।
ਉਹ ਤਾਂ ਫਿਰਦਾ ਤਾਂ ਰਹਿੰਦਾ ਚੌਵੀ ਘੰਟੇ ਕਰਨ ਕਦੀ ਉਧਰ, ਮੈਂ ਵੀ ਵੇਖਣਾ ਹੀ ਆ।
ਨਹੀਂ ਉਹਨਾਂ ਦਾ ਮੁੰਡਾ ਜਦੋਂ ਉਹ ਕਹਿੰਦੀ ਵੀ ਸਾਨੂੰ ਦੱਸ ਕੇ ਜਾਂਦਾ ਵਾ ਤੇ ਫੇਰ ਕੀ ਮਤਲਬ ਹੋਏ? ਹੁਣ ਇਹਨਾਂ ਨੇ ਤੇ ਕੰਮ ਤੇ ਲਾ ਛੱਡਦੇ ਆ, ਕਦੀ ਉਹ ਖਾਦ ਪਾ ਲਾ ਤੇ ਕਦੀ ਕੁਛ ਕਰ ਲਾ ਤੇ ਕਦੀ ਕੁਛ ਕਰ ਲਾ ਮੁੰਡੇ ਨੂੰ, ਤੇ ਉਹ ਹੁਣ ਅਗਲੇ ਥੋੜੀ ਨਿਆਣਿਆਂ ਤੋਂ ਕੰਮ ਕਰਵਾਉਂਦੇ।
ਕੋਈ ਚਾਚੇ ਨੇ ਕੋਈ ਉਹਨੂੰ ਸਲਾਹ ਹੀ ਦਿੱਤੀ ਹੋਊ, ਕੋਈ ਸਮਝਾਇਆ ਹੀ ਹੋਊਗਾ ਉਹਨੂੰ ਕਿਸੇ ਗੱਲ ਤੋਂ।
ਕੀ ਸਮਝਾਇਆ ਵਾ ਉਹਨੂੰ? ਇਹ ਕਹਿੰਦੇ ਵੀ ਸਾਡੇ ਮੁੰਡੇ ਨੂੰ ਤੂੰ ਸਲਾਹ ਦੇ ਆਇਆ ਵਾ ਵੀ ਕਾਗਜ਼ ਲਵਾ ਲਾ। ਅਸੀਂ ਕੋਈ ਨੀ ਦੂਜਾ ਮਾਮਾ ਖੜਦਾ ਹੁੰਦਾ ਤੇ ਕੋਈ ਨੀ ਮਾਸੀ ਖੜਦੀ ਹੁੰਦੀ। ਉਹ ਕਹਿੰਦੀ ਮੇਰਾ ਭਰਾ ਵਾ, ਕਿਉਂ ਨਹੀਂ ਖੜੂਗਾ।
ਉਹ ਤਾਂ ਗੱਲ ਕੋਈ ਹੋਰ ਹੋਣੀ ਆ, ਕਰਨ ਦੀ ਮਾਂ ਵੀ ਜਿਹੜੀ ਨਾ ਬਹੁਤੀ ਲੁਤਰੋ ਆ।
ਲੁਤਰੋ ਇੱਥੇ ਨਹੀਂ, ਅਗਲੇ ਦੇ ਧੀ ਪੁੱਤ ਨੂੰ ਇਹਦੇ ਰਸਤੇ 'ਚ ਖੜੇ ਕਰਕੇ ਗੱਲ ਕਰੋ ਤੇ ਮਾਂ ਪਿਓ ਨੂੰ ਗੁੱਸਾ ਨਹੀਂ ਆਉਂਦਾ। ਹੁਣ ਸਾਡੇ ਉਹਦੇ ਨੂੰ ਕੋਈ ਖੜੇ ਕਰੇ ਤਾਂ ਰਾਹ 'ਚ
ਹੁਣ ਤੈਨੂੰ ਭੜਕਾਤਾ ਉਹਨਾਂ ਨੇ, ਤੂੰ ਲੜਾਈ ਕਰਨ ਚੱਲ ਚੱਲੀ ਉੱਧਰ।
ਤੇ ਕਰਨੀ ਆ ਮੈਂ ਮੈਂ ਤਾਂ ਜਾ ਕੇ ਪੁੱਛਣਾ ਵਾ।
ਐਡਾ ਵੀ ਨਹੀਂ ਕਿਸੇ ਦੇ ਪਿੱਛੇ ਲੱਗੀਦਾ ਹੋਈਦਾ।
ਕਿਉਂ ਨਹੀਂ ਲੱਗਣਾ ਪਿੱਛੇ? ਤੁਸੀਂ ਜੋ ਲੱਗੇ ਚਾਚੇ ਦੇ ਪਿੱਛੇ।
ਅੱਛਾ, ਚਾਚੇ ਨੇ ਤੇਰਾ ਮਾੜਾ ਕੀ ਕਰਤਾ?
ਚੰਗਾ ਵੀ ਕਿੱਧਰੋਂ ਕਰ ਦਿੱਤਾ ਉਹਨਾਂ ਨੇ?
ਆਹੋ,
ਪਹਿਲਾਂ ਤੁਹਾਨੂੰ ਨਹੀਂ ਬਾਹਰ ਜਾਣ ਦਿੱਤਾ, ਹੁਣ ਗਾਂਹ ਮੁੰਡੇ ਦੇ ਵੀ ਬੇੜੀਆਂ 'ਚ ਵੱਟੇ ਦੇ ਪਾਉਣ। ਤੁਹਾਨੂੰ ਨਹੀਂ ਦਿਸਣ ਦਿਆ ਪਰ ਮੈਨੂੰ ਸਾਰਾ ਕੁਝ ਦਿਸਣ ਦਿਆ ਵਾ।
ਆਹ ਤੇਰੀਆਂ ਤਿੰਨ ਅੱਖਾਂ ਨਾ,
ਆਹ ਮੇਰੀਆਂ ਤਿੰਨ ਹੀ ਆ।
ਤੈਨੂੰ ਦਿਖਣ ਡਿਆ ਸਾਰਾ।
ਤੁਹਾਨੂੰ ਹੱਦ ਹੀ ਕਰੀ ਜਾਂਦੇ, ਹੱਦ ਹੀ ਕਰੀ ਜਾਂਦੇ ਆ। ਇਹ ਥੋੜੀ ਗੱਲ, ਉਹ ਜੇ ਨਿਆਣਾ ਆ ਹੀ ਜਾਂਦਾ ਨਿਆਣੇ ਨੂੰ ਮਿਲਣ ਤੇ ਇਹਨਾਂ ਦਾ ਕੀ ਮਤਲਬ ਆ ਰਸਤੇ 'ਚ ਰੋਕਣ ਦਾ?
ਤੈਨੂੰ ਉਹ ਉਹ ਕਰਨ ਦੀ ਮਾਂ ਦਾ ਇਹੋ ਹੀ ਹੋਣਾ ਵੀ ਮੈਂ ਉਹਦੀ ਮੰਮੀ ਨੂੰ ਮਾਰਦੀ ਆ ਪੰਪ, ਚੱਲ ਉਹ ਚੁੱਪ ਕਰਕੇ ਲੜ ਪੈਣ, ਉਹਨਾਂ ਦਾ ਰਹਿ ਜੇ ਮੁੰਡਾ ਇੱਥੇ। ਹੁਣ ਸਾਡਾ ਤਾਂ ਚਾਚੇ ਨੇ ਖੜਨਾ ਖੜਨਾ, ਉਹਦੀ ਇਹੋ ਸੋਚ ਸੀ।
ਚਾਚੇ ਨੇ ਤਾਂ ਉਦਾਂ ਵੀ ਨਹੀਂ ਖੜਨਾ, ਚਾਚੇ ਨੇ ਤਾਂ ਉਦਾਂ ਵੀ ਨਹੀਂ ਖੜਨਾ।
ਆਹ ਤੇ ਤੂੰ ਉਹਦੇ ਪਿੱਛੇ ਲੱਗ ਤੇ ਚੱਲ ਜਾ, ਲੜਾਈ ਕਰਨ ਚੱਲ ਜਾ।
ਆਪੇ ਚਾਚੇ ਨੇ ਉਦਾਂ ਵੀ ਨਹੀਂ ਖੜਨਾ। ਲੜਾਈ ਤੇ ਫਿਰ ਮੈਂ ਕਰਨੀ, ਮੈਂ ਪੁੱਛਣਾ ਨਹੀਂ ਚਾਚੀ ਨੂੰ ਵੀ ਇਹ ਕੀ ਮਤਲਬ ਹੋਇਆ?
ਪੁੱਛਣਾ ਤੂੰ ਹੈ ਵੀ ਤੁਰ ਪੈਣਾ ਮੂੰਹ ਚੁੱਕ ਕੇ ਲੜ।
ਇਹੀ ਕਹਿ ਦਿੱਤਾ ਨਾ ਉਹ ਮੁੰਡੇ ਨੇ ਕਹਿਤਾ ਵੀ ਕਾਗਜ਼ ਭਰ ਦੋ, ਤੇ ਅਸੀਂ ਉਹਦੇ ਦੇ ਪਿੱਛੇ ਲਾ ਕੇ ਇਹੀ ਕਹਿਤਾ ਨਾ ਵੀ ਸਾਡੇ ਮੁੰਡੇ ਦੇ ਕਾਗਜ਼ ਭਰ ਦੋ।
ਕੀ ਪਤਾ ਗੱਲ ਕੋਈ ਹੋਰ ਹੋਈ ਏ,
ਇਸੇ ਗੱਲ ਤੋਂ ਤੜਫਣ ਦਿਆ ਨੇ ਵੀ ਹਾਂ ਹਾਂ ਸਾਨੂੰ ਆਖਿਆ ਕਿਉਂ ਆ, ਅਸੀਂ ਤੇ ਕੰਮ ਕਰਾਉਂਦੇ ਸੀਗੇ।
ਗੱਲ ਕੋਈ ਹੋਰ ਹੋਣੀ ਆ, ਉਦਾਂ ਹੀ ਉਹ ਤੈਨੂੰ ਦੇਤੀ ਚੁੱਕਣਾ ਉਹਨੇ,
ਚੁੱਕਣਾ ਦੇਤੀ ਇੱਥੇ, ਅੱਗੇ ਨਾ ਪਿੱਛੇ ਨਾ ਉਹਦਾ ਫੋਨ ਨਹੀਂ ਆਉਂਦਾ।
ਲੜਾਈ ਕਰਾਉਣ ਨੂੰ ਆਇਆ ਹੀ।
ਲੜਾਈ ਕਰਾਉਣ ਨੂੰ ਇੱਥੇ ਆਇਆ, ਅਗਲੇ ਦੇ ਮੁੰ- ਨਿਆਣੇ ਨੂੰ ਕਿਹਾ ਵਾ ਤੇ ਤਾਂ ਆਇਆ।
ਨਿਆਣੇ ਨੂੰ ਕਿਹਾ, ਨਿਆਣੇ ਨੂੰ ਕੋਈ ਗਲਤੀ ਤੋਂ ਕਿਹਾ ਹੋਊਗਾ, ਉਦਾਂ ਨਹੀਂ ਕਹਿਣ ਵਾਲਾ, ਉਹ ਨਿਆਣਾ ਨਹੀਂ ਹੈ ਚਾਚਾ।
ਤੇ ਉਹ ਮੁੰਡਾ ਵੀ ਬਹੁਤਾ ਅਹ, ਹੈ ਨਹੀਂ ਹੈਗਾ ਲੋ- ਲੋਫਰ ਵੀ ਜੇ ਹਾਂ ਇੱਧਰ ਨੂੰ ਐਵੇਂ ਤੁਰਿਆ ਰਹੂਗਾ, ਕਿਸੇ ਕੰਮ ਹੀ ਜਾਂਦਾ ਹੋਣਾ ਵਾ।
ਚਲ ਬਹੁਤੀਆਂ ਗੱਲਾਂ ਨਹੀਂ ਆ, ਚਾਹ ਬਣਾ ਕੱਪ।
ਚਾਹ ਉੱਥੇ ਆ ਹੁਣ ਨਹੀਂ ਮੈਂ ਜਾਊਂਗੀ ਤੇ ਮੈਂ ਫੇਰ ਘੜੀ ਨੂੰ ਮੈਂ ਪੁੱਛ ਕੇ ਆਉਣਾ।
ਆਹ। ਬਿਲਕੁਲ ਨਹੀਂ ਜਾਣਾ, ਆਹ ਤੈਨੂੰ ਦੱਸਤਾ ਹੀ, ਮੇਰੇ ਤੇ ਤੇ ਮੇਰੇ ਤੋਂ ਬੁਰਾ ਕੋਈ ਨਹੀਂ ਜਾਣਾ।
ਨਹੀਂ ਮੈਂ ਜਾਣਾ ਹੀ ਜਾਣਾ ਵਾ, ਮੈਂ ਚਾਹ ਬਣਾ ਕੇ ਫੇਰ ਚੱਲ ਜਾਣਾ ਵਾ।
ਤੂੰ ਝੱਟ ਹੀ ਮਗਰ ਲੱਗ ਜਾਂਦੀ ਜਿਹਦੇ ਨਹੀਂ ਉਹਦੇ, ਇਹਨੇ ਸਾਰਾ ਕੰਮ ਖਰਾਬ ਕਰਨਾ। ਹੁਣ ਚਾਚਾ ਮੈਂ ਮਨਾਇਆ ਵਾ ਵੀ ਸਪਾਂਸਰ ਲਿਆ ਉਹਦੇ ਉਹਦੇ ਵਾਸਤੇ, ਤੇ ਇਹ ਹੋਰ ਮੀਡੀਆ 'ਚ ਵੱਟੇ ਪਾਉਣ ਡਈ ਹੁਣ।